ਕਰਤੀ ਹੈ? ਕਰਤੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ ਹੋ? ਤੇ ਪਰਮਾਤਮਾ ਸਾਰਿਆਂ ਨੂੰ ਰੱਖੇ ਰਾਜੀ ਖੁਸ਼ੀ। ਤੇ ਮੈਨੂੰ ਪੰਦਰਾਂ ਦਿਨਾਂ ਬਾਅਦ ਫੇਰ ਆਪਾਂ ਲੱਗ ਗਏ ਵੀਡੀਓ ਪਾਉਣ। ਤੇ ਵੀਡੀਓ ਹੈਗੀ ਆਪਣੀ ਜੀ, ਆਪਾਂ ਝੋਲੇ ਆ ਜਿਹੜੇ ਆਰਡਰ ਆਇਆ ਸੀ, ਉਹ ਆਪਾਂ ਕਰਨ ਲੱਗੇ ਆ ਤਿਆਰ। ਨਾਂ ਲਿਖਣੇ ਸੀਗੇ ਝੋਲਿਆਂ ਦੇ ਉੱਪਰ ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੇ ਬਸ ਆ ਮੈਂ ਮਾੜਾ ਜਿਹਾ ਆਹ ਵਾਲਾ ਨਾਂ ਕਰ ਲਾਂ ਪੂਰਾ, ਨਾਂ ਪੂਰਾ ਕਰਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਆਪਾਂ। ਜਿਹੜੇ ਪਹਿਲਾਂ ਵਾਲੇ ਸੀ ਉਹ ਫੁੱਲ ਵੀਡੀਓ ਤਾਂ ਪਾਈ ਨਹੀਂ ਸੀ ਆਪਾਂ, ਜਿਹੜੀ ਮਾਂ ਧੀ ਵਾਲੇ ਝੋਲੇ ਸੀ। ਤੇ ਇਹ ਆਏ ਹੋਏ ਸੀਗੇ ਆਪਣੇ ਕੋਲੇ ਰੱਖੜੀ ਦਾ ਆਰਡਰ। ਜਾਂ ਫੋਨ ਸਿੱਧਾ ਕਰ ਬੱਚੇ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਝੋਲਾ ਤਾਂ ਤਕਰੀਬਨ ਤਿਆਰ ਹੀ ਹੋ ਗਿਆ। ਇੱਕ ਬਸ ਜੀ ਥੋੜਾ ਟਾਈਮ ਰੁਕਿਓ। ਤੇ ਹੋਰ ਜੀ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੀ ਆਪਾਂ ਝੋਲੇ ਵਾਲੀ ਵੀਡੀਓ ਪਾਈ ਸੀ ਉਹ ਆਪਣੀ ਬਹੁਤ ਚੱਲੀ, ਉਹ ਆਪਾਂ ਨੂੰ ਮਤਲਬ ਕਿ ਸਾਰੇ ਲੋਕਾਂ ਨੇ ਉਹ ਵੀਡੀਓ 'ਚ ਬਹੁਤ ਪਿਆਰ ਦਿੱਤਾ ਵੀ ਹਾਂ ਵੀ ਬਹੁਤ ਸੋਹਣੀ ਵੀਡੀਓ ਮਾਂ ਧੀ ਵਾਲੀ ਸੀਗੀ। ਤੇ ਜੇ ਕਿਸੇ ਨੇ ਝੋਲਾ ਉਹ ਬਣਾਉਣਾ ਤਾਂ ਜ਼ਰੂਰ ਦੱਸਿਓ। ਤੇ ਮੈਂ ਲਿਆਓ ਦਿਖਾ ਦਾਂ ਝੋਲੇ। ਹਾਂਜੀ ਪੁੱਤ, ਹਾਂ ਇੱਕ ਮਿੰਟ ਰੁਕਿਓ ਪੁੱਤ ਬਣ ਕੇ। ਤੇ ਹਟ ਜਾ ਪੁੱਤ, ਦੀਦੀ ਨੂੰ ਬਣਾ ਲੈਣ ਦੇ, ਠੀਕ ਆ? ਇੱਕੋ ਮਿੰਟ ਰੁਕਿਓ, ਆਪਾਂ ਬਣਾ ਲਈਏ ਬਸ ਆਪਣਾ ਥੋੜਾ ਜਿਹਾ ਗੱਗਾ ਨੰਨਾ ਵਾਲਾ ਕਰ ਦਈਏ ਪੂਰਾ। ਤੇ ਤੁਸੀਂ ਵੀ ਜੇ ਨਾਲ ਵਾਲੇ ਝੋਲੇ ਬਣਵਾਉਣੇ ਆ ਹਨਾ ਤਾਂ ਸਾਨੂੰ ਜ਼ਰੂਰ ਦੱਸਿਓ। ਮੈਂ ਤੁਹਾਨੂੰ ਸਾਰੇ ਦਿਖਾਉਣੀ ਆ ਕਿਹੜੇ ਕਿਹੜੇ ਆਪਾਂ ਨਾਂ ਲਿਖੇ ਆ। ਵੇਟ ਕਰਿਓ ਪੰਜ ਮਿੰਟ ਸਿਰਫ। ਵੈਸੇ ਸਾਰੇ ਸਾਨੂੰ ਕਹਿੰਦੇ ਵੀ ਇਹ ਬਹੁਤ ਵਧੀਆ ਲੱਗਿਆ ਸਾ ਹਨਾ, ਸੂਟ ਤਾਂ ਹਰ ਕੋਈ ਕਢਾਈ ਕਰੀ ਜਾਂਦਾ ਤੇ ਤੁਸੀਂ ਆ ਨਵੀਂ ਜਿਹੜੀ ਪਰਤ ਪਾਈ ਆ ਹਨਾ ਵੀ ਇਹ ਕਢਾਈ ਵਾਲੀ, ਵੀ ਸਾਰਿਆਂ ਨੂੰ ਇਹ ਬਹੁਤ ਵਧੀਆ ਲੱਗੀ। ਨਹੀਂ ਮੈਂ ਦਿਖਾ ਦਾਂ ਬੱਚੇ, ਫੇਰ ਪਾ ਦਿੰਦੀ ਹਾਂ। ਬਸ ਗੱਗਾ ਨੰਨਾ ਰਹਿ ਗਿਆ ਹਨਾ, ਤੇ ਤੁਸੀਂ ਬਾਅਦ ਚ ਪਾ ਲੈਣੀ ਆ। ਹਾਂਜੀ, ਮੈਂ ਤੁਹਾਨੂੰ ਦਿਖਾਉਣੀ ਆ ਝੋਲਾ। ਆ ਆਪਾਂ ਨੂੰ ਸਪੈਸ਼ਲ ਆਰਡਰ ਆਇਆ ਸੀ। ਤੁਸੀਂ ਇਹ ਸੈਲੀਬ੍ਰਿਟੀ ਨੂੰ ਸਾਰੇ ਜਾਣਦੇ ਹੋਵੋਗੇ, ਭਾਨਾ ਤੇ ਭੂਟੋ। ਇਹਨਾਂ ਨੇ ਬਣਵਾਇਆ ਝੋਲਾ ਦੇਖੋ, ਤੇ ਨਾਮ ਵੀ ਇਹਨਾਂ ਨੇ ਆਪਦਾ ਪਵਾਇਆ ਵਾ, ਭਾਨਾ ਤੇ ਭੂਟੋ। ਤੇ ਜੇਕਰ ਤੁਸੀਂ ਵੀ ਇਦਾਂ ਦਾ ਝੋਲਾ ਬਣਵਾਉਣਾ ਤਾਂ ਬਣਵਾ ਸਕਦੇ ਹੋ, ਸਾਨੂੰ ਕਮੈਂਟ ਕਰ ਲਿਓ ਤੇ ਜਾਂ ਸਾਨੂੰ ਕਾਲ ਕਰ ਲਿਓ। ਲੋ ਗੁਰਜਪ ਦਿਖਾ ਦਿਓ ਬੇਟੇ। ਹਾਂਜੀ, ਬਹੁਤ ਸਫਾਈ ਨਾਲ ਕੰਮ ਕੀਤਾ ਗਿਆ। ਤੇ ਆ ਦੂਜਾ ਵੀ ਇਹ ਭੈਣ ਹੁਣਾਂ ਦਾ ਹੀ ਆ, ਤੇ ਇਹ ਆਪਾਂ ਨਾਂ ਪਾਉਣੇ ਆ ਹੁਸਨ ਗਗਨ, ਇਹ ਥੋੜਾ ਜਿਹਾ ਰਹਿੰਦਾ ਵਾ ਜੱਸੀ, ਇਹ ਜਦੋਂ ਕੰਪਲੀਟ ਹੋ ਗਿਆ ਮੈਂ ਇਹ ਵੀ ਮਤਲਬ ਕਿ ਪਾ ਦੂੰਗੀ। ਗੁਰਜਪ ਬੱਚੇ ਨੇੜੇ ਕਰਕੇ ਦਿਖਾ ਦਿਓ।
ਹਾਂਜੀ, ਤੇ ਜਿਹੜੇ ਦੂਸਰੇ ਝੋਲੇ ਸੀ ਮੈਂ ਉਹ ਵੀ ਤੁਹਾਨੂੰ ਦਿਖਾਉਂਦੀ ਆ। ਇਹ ਆਪਾਂ ਨੂੰ ਪੰਜ ਝੋਲੇ, ਉਹ ਇਹ 'ਚ ਜਿੱਦਾਂ ਦੇਖੋ ਹਨਾ, ਤਿੰਨ ਭੈਣ ਭਰਾ ਵਾ, ਉਹ ਭੈਣ ਹੋਣੀ ਉਹਨਾਂ ਨੇ ਆਪਦੀ ਮਰਜ਼ੀ ਦੇ ਅਨੁਸਾਰ ਡਿਜ਼ਾਈਨ ਪਵਾਇਆ ਵਾ। ਦੋ ਭੈਣਾਂ ਨੇ ਉਹ ਤੇ ਇੱਕ ਭਰਾ ਵਾ। ਤੇ ਨਾਮ ਦੇਖੋ ਤੁਸੀਂ, ਬਾਕੀ ਗੱਲਾਂ ਛੱਡੋ, ਹਨਾ।
ਹੁਸੈਨ ਗਗਨ।
ਹੁਸਨ ਗਗਨ। ਇਹ ਪੂਰਾ ਕਰਕੇ ਪੁੱਤ ਆਪਾਂ ਦਿਖਾਈ ਦੇਣਾ, ਬਾਅਦ ਚ ਵੀਡੀਓ ਕਰਾਂਗੇ। ਤੇ ਆਹ ਸਾਨੂੰ ਝੋਲਿਆਂ ਦਾ ਆਰਡਰ ਆਇਆ ਸੀਗਾ। ਇਹ ਪੰਜ ਝੋਲੇ ਇੱਕੋ ਜਿਹੇ ਹੀ ਨੇ ਪੁੱਤ, ਇਹ ਵੀ ਦਿਖਾ ਦੇ। ਇਹ ਭੈਣ ਭਰਾ ਵਾਲੇ ਸਾਰੇ ਪੰਜੇ ਦੇ ਪੰਜੇ ਝੋਲੇ ਇੱਕੋ ਜਿਹੇ ਨੇ। ਤੇ ਦੇਖੋ ਸਾਰੇ ਹਨਾ ਇੱਕੋ ਜਿਹੇ ਹੀ ਆ, ਮਤਲਬ ਸਾਰਾ ਡਿਜ਼ਾਈਨ। ਤੇ ਹੈ ਥੋੜੇ ਥੋੜੇ, ਹਾਂਜੀ, ਥੋੜੇ ਥੋੜੇ ਬੱਚੇ ਕਰਤੇ ਸੀ ਕਲਰ ਚੇਂਜ ਆਪਾਂ।
ਓਨਲੀ ਕਲਰ ਚੇਂਜ। ਕਲਰ ਚੇਂਜ।
ਤੇ ਬਸ ਮੈਂ ਦਿਖਾ ਵੀ ਦਿੰਨੀ ਆ, ਜਿੱਦਾਂ ਇਹਦੇ 'ਚ ਕਲਰ ਹੋ ਗਿਆ ਆਪਣਾ ਪਿੰਕ ਤੇ ਰਾਇਲ ਬਲੂ, ਇਹਦੇ 'ਚ ਰੈੱਡ ਆ ਤੇ ਬਲੈਕ ਆ, ਤੇ ਇਹਦੇ 'ਚ ਰਾਇਲ ਬਲੂ ਪ੍ਰਿੰਟ ਕਰਤੀ ਤੇ ਫਰੋਕ ਕਰਤੀ ਰੈੱਡ। ਮਤਲਬ ਥੋੜਾ ਬਹੁਤਾ ਚੇਂਜ ਆ ਸਿਰਫ ਕਲਰਿੰਗ ਦਾ, ਬਾਕੀ ਸਾਰਾ ਸੇਮ ਆ। ਤੇ ਤੁਸੀਂ ਵੀ ਜੇਕਰ ਰੱਖੜੀ ਦੇ ਤਿਉਹਾਰ ਤੇ ਇਦਾਂ ਦੇ ਝੋਲੇ ਬਣਵਾਉਣੇ ਆ ਤਾਂ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਚਾਦਰਾਂ ਬਣਾਉਣੀਆਂ।
ਮੰਮਾ,
ਹਾਂਜੀ ਪੁੱਤ।
ਇਹ ਝੋਲੇ ਕਾਹਤੋਂ ਬਣਾਉਣੇ ਆ?
ਇਹ ਪੁੱਤ ਆਪਣਾ ਸੱਭਿਆਚਾਰ ਆ, ਪਹਿਲਾਂ ਆਪਾਂ ਬਣਾਉਂਦੇ ਸੀ।
ਇਹਦੇ ਵਿੱਚ ਪਾਉਣ ਲਈ ਇਹ ਕੁਛ।
ਹਾਂਜੀ ਹਾਂਜੀ। ਤੇ ਜੇਕਰ ਤੁਸੀਂ ਨਾਮ ਵੀ ਪਵਾਉਣਾ, ਨਾਮ ਵੀ
ਮੰਮਾ ਕੋਲ।
ਮੰਮਾ, ਮੰਮਾ।
ਪਵਾ ਸਕਦੇ ਹੋ। ਹਾਂਜੀ ਪੁੱਤ, ਪੀਨੇ ਪੁੱਤ। ਤੇ ਜੇਕਰ ਤੁਸੀਂ ਨਾਮ ਪਵਾਉਣਾ ਕਿਸੇ ਭੈਣ ਨੇ ਆਪਦੇ ਬੱਚਿਆਂ ਦਾ, ਆਪਦੇ ਹਸਬੈਂਡ ਦਾ, ਹਨਾ, ਤੇ ਉਹ ਤੁਸੀਂ ਨਾਮ ਵੀ ਪਵਾ ਸਕਦੇ ਹੋ। ਤੇ ਆ ਮੈਂ ਤੁਹਾਨੂੰ ਦਿਖਾਈ ਦਿੱਤਾ ਝੋਲਾ, ਸਾਨੂੰ ਬਹੁਤ ਸੋਹਣਾ ਲੱਗਿਆ। Thank you ਪੁੱਤ। ਦੇਖੋ ਨੇੜੇ ਕਰਕੇ। ਤੇ ਜਿਹੜਾ ਅਗਲਾ ਦੇ ਆ ਮੈਂ ਪਾਈ ਜਾਨੀ ਆ, ਤੇ ਇਹ ਮੈਨੂੰ ਲੱਗਦਾ ਆਪਾਂ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਮੈਂ ਇਹ ਵਾਲਾ ਜਿਹੜਾ ਝੋਲਾ ਰੈਡੀ ਕਰ ਦੇਣਾ ਵਾ। ਤੇ ਜੇਕਰ ਤੁਸੀਂ ਵੀ ਇਦਾਂ ਦੇ ਝੋਲੇ ਬਣਵਾਉਣੇ ਆ, ਚਾਦਰਾਂ ਬਣਵਾਉਣੀਆਂ, ਮਫਲਰ, ਚਾਦਰੇ, ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਤੇ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਤੁਹਾਡਾ ਪਿੰਡ ਕਿਹੜਾ ਜੀ? ਸਾਡਾ ਪਿੰਡ ਆ ਕੌਂਕੇ ਕਲਾਂ, ਤੇ ਜਗਰਾਉਂ ਦੇ ਕੋਲੇ ਆ ਜਿਹੜਾ। ਤੇ ਅਸੀਂ ਆਨਲਾਈਨ ਹੀ ਆਰਡਰ ਲੈਂਦੇ ਆ ਜੀ। ਕਈ ਸਾਨੂੰ ਭੈਣਾਂ ਫੋਨ ਕਰ ਲੈਂਦੀਆਂ ਵਾ ਵੀ ਅਸੀਂ ਮਤਲਬ ਕਿ ਦੇਖਣ ਆਉਣਾ ਜਾਂ, ਕਿਉਂਕਿ ਇਹ ਭੈਣੇ ਵਾਈਟ ਕਲਰ ਆ ਹਨਾ, ਤੇ ਇਹ ਆਪਾਂ ਝੋਲੇ ਜ਼ਿਆਦਾ ਨਹੀਂ ਬਣਾ ਕੇ ਦੇ ਸਕਦੇ।
ਇਹ ਕੀ ਹੈ?
ਸਾਨੂੰ ਘੱਟੋ ਘੱਟ ਜੇ ਤੁਸੀਂ ਆਰਡਰ ਦੇਣਾ ਤਾਂ ਹਫਤਾ ਪਹਿਲਾਂ ਤੁਹਾਨੂੰ ਜਿਹੜਾ ਇਹ ਆਰਡਰ ਆ ਸਾਨੂੰ ਦੇਣਾ ਪੈਣਾ ਵਾ।
ਦੇਖਿਓ ਮੰਮਾ।
ਤੇ ਹਫਤੇ ਤੋਂ ਟਾਈਮ ਤਾਂ ਕਿਉਂਕਿ ਚਾਹੀਦਾ ਹੁੰਦਾ, ਕਿਉਂਕਿ ਪਹਿਲਾਂ ਵੀ ਆਪਣੇ ਕੋਲ ਕਈ ਹਨਾ ਕੰਮ ਕਰਨ ਵਾਲੇ ਹੁੰਦੇ ਆ।
ਮੰਮਾ, ਮੰਮਾ,
ਤੇ ਹਾਂਜੀ ਪੁੱਤ, ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਦਾ ਸੀ ਪੁੱਤ।
ਇਹ ਬਿੱਲਾ।
ਤੇ ਹਾਂਜੀ, ਇਕੱਠਾ ਕਰ ਦਿਓ। ਤੇ ਘੱਟੋ ਘੱਟ ਹਫਤੇ ਦਾ ਟਾਈਮ ਤਾਂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਫਿਰ ਇੱਕ ਕਈ ਵਾਰ ਭੈਣਾਂ ਫੋਨ ਕਰ ਦਿੰਦੀਆਂ ਵਾ ਵੀ ਰੱਖ ਦੋ, ਰੱਖ ਦੋ ਪੁੱਤ।
ਇੱਧਰ ਆਉਣਾ।
ਵੀ ਅਸੀਂ ਹੁਣੇ ਹੀ ਲੈਣ ਆਉਂਦੇ ਆ, ਨਹੀਂ ਇਦਾਂ ਨਹੀਂ ਜੀ। ਫਿਰ ਸਾਨੂੰ ਵੀ ਆਪ ਨੂੰ ਹੋਰ ਹੀ ਲੱਗਦਾ ਜਦੋਂ ਤੁਸੀਂ ਇੱਕਦਮ ਹੀ ਕਹਿ ਦਿੰਦੇ ਵੀ ਅਸੀਂ ਲੈ ਕੇ ਹੀ ਜਾਣੇ ਆ।
ਮੰਮਾ,
ਘੱਟੋ ਘੱਟ ਇੱਕ ਹਫ਼ਤੇ ਦਾ ਟਾਈਮ ਜ਼ਰੂਰ ਦਿਓ ਤੇ ਸਮਾਨ ਬਾਕੀ ਤੁਹਾਨੂੰ ਮਤਲਬ ਪੂਰਾ ਵਧੀਆ ਸਫਾਈ ਨਾਲ ਮਿਲੇਗਾ। ਜਿੱਦਾਂ ਦਾ ਵੀ ਤੁਸੀਂ ਕਹੋਗੇ, ਜੋ ਵੀ ਮਟੀਰੀਅਲ ਕਹੋਗੇ ਉੱਦਾਂ ਦਾ ਹੀ। ਇਹ ਸਾਰੇ ਪੁੱਛਦੇ ਆ, ਪਹਿਲਾਂ ਨਾ ਸਾਰਿਆਂ ਨੂੰ ਭੁਲੇਖਾ ਲੱਗਿਆ ਸੀ ਵੀ ਇਹ ਪੇਂਟ ਕੀਤੇ ਹੋਏ ਆ। ਨਹੀਂ ਜੀ, ਇਹ ਪੇਂਟ ਨਹੀਂ, ਇਹ ਕਢਾਈ ਕੀਤੀ ਹੋਈ ਆ ਤੇ ਕਢਾਈ ਬਹੁਤ ਸਫਾਈ ਨਾਲ ਕਢਾਈ ਕੀਤੀ ਹੋਈ, ਕੋਈ ਐਂ ਨਹੀਂ ਵੀ ਫਾਹਾ ਜਿਹਾ ਨਹੀਂ ਵੱਢਿਆ ਹੋਇਆ। ਤੁਹਾਨੂੰ ਮੈਂ ਨੇੜੇ ਕਰਕੇ ਸਾਰਾ ਦਿਖਾ ਦਿੰਦੀ ਆ। ਅਸਾ ਗਗਨ ਵੀ ਗੁਰਜਾਪ ਬਣ ਗਿਆ ਹਨਾ। ਹੂੰ ਮੈਨੂੰ ਆਏ ਹੈ ਪੁੱਤ, ਹਾਂ ਉਹ ਰਹਿ ਗਿਆ ਜੱਸੀ ਹਨਾ, ਉਹ ਵੀ ਕਰ ਦੇਣਾ ਪੁੱਤ ਆਪਾਂ ਪੂਰਾ, ਬਸ ਥੋੜਾ ਟਾਈਮ ਹੀ ਰਹਿ ਗਿਆ।
ਇੱਕ ਚੀਜ਼ ਰਹਿ ਗਈ। ਤੈਂ ਹਟ ਜਾ।
ਤੇ ਕਿਹੜੀਆਂ ਕਿਹੜੀਆਂ ਭੈਣਾਂ ਸਾਡੀਆਂ ਵੀਡੀਓ ਦੇਖਦੀਆਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਕਿੰਨਾ ਕਿੰਨਾ ਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ।
ਪਿੰਕੀ ਆਉਣ ਲੱਗੀ ਹੁਣ।
ਕਈ ਤਾਂ ਬਹੁਤ ਸਾਨੂੰ ਐਪਰੀਸ਼ੀਏਟ ਕਰਦੇ ਆ ਵੀ ਇਹ ਪੁਰਾਣਾ ਸੱਭਿਆਚਾਰ ਆ। ਤੇ ਇੱਕ ਸਾਨੂੰ ਹਰਿਆਣੇ ਤੋਂ ਆਂਟੀ ਦੀ ਕਾਲ ਆਈ ਸੀ, ਉਹ ਬੜਾ ਖੁਸ਼ ਹੋਏ ਸੀ, ਕਹਿੰਦੇ ਵੀ ਸਾਨੂੰ ਬਹੁਤ ਖੁਸ਼ੀ ਹੋਈ ਵੀ ਹੈ ਨਾ, ਅਸੀਂ ਇਹ ਚੀਜ਼ਾਂ ਕੱਢਦੇ ਸੀ ਪਰ ਹੁਣ ਅਸੀਂ ਮਤਲਬ ਨਹੀਂ ਕੱਢ ਸਕਦੇ ਏਜ ਦੇ ਅਕੋਰਡਿੰਗ, ਪਰ ਸਾਨੂੰ ਜਿੱਦਾਂ ਬਹੁਤ ਲੂਰੀ ਉੱਠਦੀ ਵੀ ਅਸੀਂ ਆਹ ਕੰਮ ਕਰੀਏ। ਤੇ
ਪਿੰਕੀ।
ਹਾਂਜੀ ਪੁੱਤ, ਰੱਖ ਦੇ ਪੁੱਤ, ਰੱਖ ਦੇ ਉਹਦੇ।
ਮਾਮਾ ਕਹਿੰਦਾ ਪਿੰਕੀ।
ਨਹੀਂ ਪੁੱਤ, ਵਿੱਚ ਰੱਖ ਦੇ ਰਾਜੀ, ਗੁਲਾਬੀ ਰੰਗ ਆਏ, ਇੰਗਲਿਸ਼ ਨਹੀਂ ਬੋਲੀ ਦੀ ਹੁੰਦੀ।
ਪਿੰਕ ਤਾਂ ਕਹਿੰਦੇ ਹੀ ਆ ਇਹਨੂੰ।
ਪਿੰਕ ਤਾਂ ਕਹਿੰਦੀ ਆ।
ਗੁਲਾਬੀ, ਹਰਾ, ਨੀਲਾ, ਸੰਤਰੀ।
ਵੈਸੇ ਪਹਿਲਾਂ ਤਾਂ ਉਹ ਹੱਥ ਨਹੀਂ ਕੱਢਦੀਆਂ ਹੁੰਦੀਆਂ ਸੀ ਹਨਾ, ਇਹ ਦਸੂਤੀ ਦਾ ਜਿਵੇਂ ਇਹਨੂੰ ਟਾਈਮ ਬਹੁਤ ਲੱਗ ਜਾਂਦਾ। ਹੁਣ ਨਾ ਪਾਉਣ ਲਈ ਮੈਨੂੰ ਲੱਗਦਾ ਵੀ ਮੈਨੂੰ ਦੋ ਤੋਂ ਢਾਈ ਘੰਟੇ ਲੱਗ ਗਏ ਨਾ ਪਾਉਣ ਨੂੰ। ਜਿਹੜਾ ਦੂਜਾ ਭਾਨਾ ਭੋਟੋ ਵਾਲਾ ਸੀ, ਇਹ ਮੱਖੀ ਤੋਪੇ ਦਾ ਸੀ, ਇਹਨੂੰ ਤਾਂ ਬਹੁਤ ਟਾਈਮ ਲੱਗਿਆ। ਤੇ ਆਹ ਥੋੜਾ ਫਿਰ ਵੀ ਹਲੇ ਈਜ਼ੀ ਹੋ ਗਿਆ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ। ਇਹ ਜਿਹੜੀ ਆਪਾਂ ਕਹਿ ਦਿੰਦੇ ਆ ਰਨਿੰਗ ਹਨਾ, ਉਹ ਵਾਲੀ ਆ ਇਹ ਰਨਿੰਗ ਟਾਂਕਾ ਆਪਾਂ ਬੋਲਦੇ ਹਾਂ, ਉਹ ਮੱਖੀ ਤੋਪੇ ਵਾਲੀ ਸੀ। ਨਾ ਪੁੱਤ ਲਫਾਫਾ ਨਾ ਕੱਟ ਨੋ। ਤੇ ਆਪਾਂ ਜਦੋਂ ਪੂਰਾ ਨਾਮ ਪੈ ਗਿਆ ਗਗਨ, ਆਪਾਂ ਵੀਡੀਓ ਕਰ ਦਾਂਗੇ ਐਂਡ। ਤੇ ਤੁਸੀਂ ਫਟਾਫਟ ਜਿਹਨੇ ਸਾਨੂੰ ਝੋਲਿਆਂ ਦਾ ਆਰਡਰ ਕਰਨਾ ਹੈ, ਜੱਸੀ ਵੀ ਉਹਦਾ ਵੀਡੀਓ ਫਿਰ ਆਪਣੀ ਬਾਹਲੀ ਲੰਬੀ ਚਲੀ ਜਾਊਗੀ ਜਦੋਂ ਆਪਾਂ ਜੱਸੀ ਪਾਉਣ ਲੱਗ ਗਏ ਸਾਰੀ ਵੀਡੀਓ ਦੇ ਵਿੱਚ।
ਜੱਸੀ ਭੁੱਲ ਗਏ।
ਗੁਰਜਾਪ ਨੂੰ ਆਇਆ ਵੀ ਜੱਸੀ ਵੀ ਪਾ ਦਿਓ, ਪਾ ਦੇਣਾ ਉਹ ਵੀ, ਬਸ ਆਹ ਮਾੜੀ ਜਿਹੀ ਵੀਡੀਓ ਬਣਾ ਲਾਂਗੇ।
ਹੁਣ ਜੱਸੀ ਦਾ ਸਪੈਲਿੰਗ ਆਇਆ ਹੁੰਦਾ ਜੱਜਾ ਉੱਤੇ ਆਦਕ ਸੱਸੇ ਨੂੰ ਬਿਹਾਰੀ।
ਹਾਂ, ਜੱਜਾ ਉੱਤੇ ਆ ਤੇ ਜੱਸੀ ਨੂੰ ਵੀ ਜੱਸੀ ਜੱਸੀ।
ਕਿਉਂਕਿ ਅੱਜ ਸਾਨੂੰ ਅੱਜ ਪੀਟੀਐਮ ਸੀ ਛੁੱਟੀ ਨਹੀਂ ਸੀ, ਅਸੀਂ ਸਕੂਲੇ ਖੇਡੇ ਸੀਗੇ ਪੇਪਰ ਪੇਪਰ।
ਹਾਂ, ਅੱਛਾ। ਤੇ ਲਓ ਜੀ, ਆਪਣਾ ਗਗਨ ਆ ਜਿਹੜਾ ਇਹ ਵੀ ਪੈ ਚੁੱਕਿਆ, ਤੁਹਾਨੂੰ ਮੈਂ ਦਿਖਾਉਣੀ ਆ। ਆਪਣਾ ਜੱਸੀ ਰਹਿ ਗਿਆ ਤੇ ਇਹ ਆਪਾਂ ਕੋਈ ਗੱਲ ਨਹੀਂ ਬਾਅਦ ਚ ਪਾ ਦਾਂਗੇ, ਕਿਉਂਕਿ ਵੀਡੀਓ ਫਿਰ ਬਾਹਲੀ ਲੰਬੀ ਚਲੀ ਜਾਂਦੀ ਹੈ ਨਾ। ਗੁਰਜਾ ਕੈਂਚੀ ਕਿੱਥੇ ਰੱਖਤੀ ਪੁੱਤ? ਨਤਾਜ ਰੱਖ ਗਿਆ ਸਾਈਡ ਤੇ ਹਨਾ,
ਨਫਤਾਜ
ਕੋਈ ਨਾ ਬਾਅਦ ਚ ਕੱਟ ਲੈਂਦੀ ਆ ਮੈਂ।
ਉਹਦੇ ਕੋਲ ਆ ਗਿਆ।
ਹਾਂ ਦੇਖੋ ਜੀ,
ਹੁਸਨ, ਗਗਨ, ਜੱਸੀ।
ਹੁਸਨ, ਗਗਨ, ਜੱਸੀ ਰਹਿ ਗਿਆ। ਪੁੱਤ ਕੈਂਚੀ ਦੇ ਰਾਜੇ।
ਬਹੁਤ ਸੋਹਣਾ ਲੱਗਦਾ ਇਹ। ਮੈਂ ਵੀ, ਅਸੀਂ ਵੀ ਚਾਰ ਭੈਣ ਭਰਾ ਤੇ ਇਹ ਮੈਂ ਆਪਦੇ ਲਈ ਵੀ ਜ਼ਰੂਰ ਬਣਾਉਂਗੀ। ਬਹੁਤ ਸੋਹਣਾ ਲੱਗਿਆ ਮੈਨੂੰ ਤਾਂ। ਜਦ ਦਿਖਾ ਦੇ ਪੁੱਤ ਨੇੜੇ ਕਰਕੇ।
ਮਾਮਾ ਮਾਮੇ ਦਾ ਵੀ ਨਾਮ ਗਗਨ ਆ ਨਾ ਸ਼ਾਇਦ।
ਜਸ ਤੇ ਜੇਕਰ ਤੁਸੀਂ ਵੀ ਝੋਲੇ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀਆਂ ਜਿਹੜੀਆਂ ਪੁਰਾਣੀ ਪਹਿਲਾਂ ਵਾਲੀਆਂ ਵੀਡੀਓ ਪਈਆਂ, ਕਈ ਭੈਣਾਂ ਨਾ ਸਾਨੂੰ ਐਂ ਕਹਿੰਦੀਆਂ ਰਹਿੰਦੀਆਂ ਵੀ ਸਾਨੂੰ ਡਿਜ਼ਾਈਨ ਸੈਂਡ ਕਰ ਦਿਓ, ਸਾਨੂੰ ਡਿਜ਼ਾਈਨ। ਜੀ ਤੁਸੀਂ ਸਾਡੀਆਂ ਵਿੱਚ ਹੋਰ ਬਹੁਤ ਜ਼ਿਆਦਾ ਰੀਲਾਂ ਪਈਆਂ ਹੋਈਆਂ ਵਾ, ਤੁਸੀਂ ਉਹ ਰੀਲਾਂ ਜਾ ਕੇ ਆ ਜਿਹੜੀਆਂ ਚੈੱਕ ਕਰ ਸਕਦੇ ਹੋ। ਤੇ ਕਿਉਂਕਿ ਹੈ ਨਾ ਫਿਰ ਜਿੱਦਾਂ ਸਾਡੇ ਕੋਲ ਵੀ ਗਾਂਹ ਦੀ ਗਾਂਹ ਫਿਰ ਹੋਰ ਪਾ ਦਿੰਦੇ, ਪੁਰਾਣੀਆਂ ਅਸੀਂ ਵੀ ਡਿਲੀਟ ਕਰ ਦਿੰਦੇ। ਸਾਡੇ ਪੇਜ ਤੇ ਜਾਓ, ਜਾ ਕੇ ਚੈੱਕ ਕਰੋ, ਤੁਹਾਨੂੰ ਸਾਰਾ ਉੱਥੋਂ ਮਤਲਬ ਕਿ ਮਿਲ ਜਾਣੀ ਹੈ ਵੀਡੀਓ। ਜਿਹੜੀ ਮਰਜ਼ੀ ਵੀਡੀਓ ਦੇਖੋ ਤੇ ਉੱਤੇ ਸਾਡੇ ਕੰਟੈਕਟ ਨੰਬਰ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਤੇ ਤੁਸੀਂ ਸਾਡੇ ਨਾਲ ਕਾਲ ਕਰ ਸਕਦੇ ਹੋ। ਤੇ ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਸ਼ਾਮ ਬਹੁਤ ਹੋ ਗਈ, ਮੈਂ ਫਟਾਫਟ ਕੰਮ ਕਰਕੇ ਫਿਰ ਮੈਂ ਅਗਲਾ ਕੰਮ ਵੀ ਕਰਨਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।